ਯਾਰ ਆਖਿਆ ਸੀ ਇਹਨਾਂ ਨੂੰ ਪੰਦਰਾਂ ਤਰੀਕ ਤੋਂ ਬਾਅਦ ਚ।
ਹਾਂਜੀ,
ਤੁਹਾਡਾ ਇਸ ਨਾਲ ਕੋਈ ਸੰਬੰਧ ਨਹੀਂ ਹੈਗਾ?
ਨਹੀਂ, ਕੋਈ ਸਮਾਪਤ ਨਹੀਂ ਹੈਗਾ। ਹਾਂਜੀ, ਕੋਈ ਸਾਨੂੰ ਮਿਲਿਆ ਨਹੀਂ ਆਇਆ, ਦੇਖਣੇ ਆਏ।
ਆਪਣਾ ਗਲਤ ਕੰਮ ਨਾ ਕਰੋ, ਹਾਈ ਕੋਰਟ ਦਾ ਮੈਟਰ ਹੈ।
ਤੁਸੀਂ ਲੱਗੇ ਜੇ ਇੱਥੇ ਮਿਸਤਰੀ? ਆ ਮਾਤਾ ਜੀ ਦਾ ਵੀ ਹੈਗਾ ਪਲਾਟ।
ਤੇਰਾ ਮਾਤਾ ਹੈਗਾ ਪਲਾਟ?
ਸਾਰਿਆਂ ਦੇ ਆ ਪਲਾਟ, ਸਾਰਿਆਂ ਦੇ ਨਾਲ ਹੀ ਅਸੀਂ।
ਪਰ ਮਾਤਾ, ਤੁਸੀਂ ਕਾਨੂੰਨ ਨੂੰ ਹੱਥਾਂ 'ਚ ਨਾ ਲਓ, ਜੋ ਕਾਨੂੰਨ ਫੈਸਲਾ ਕਰੂਗਾ ਉਹਦੇ ਮੁਤਾਬਕ ਚੱਲੋ। ਠੀਕ ਹੈ? ਜੇ ਤੁਹਾਨੂੰ ਹਾਈ ਕੋਰਟ ਵੱਲੋਂ ਕੋਈ ਫੈਸਲਾ ਆਉਂਦਾ ਤੁਹਾਡੇ ਹੱਕ 'ਚ ਤੇ ਆਪਦਾ ਵੱਲ ਲਿਓ। ਤੁਸੀਂ ਪਹਿਲਾਂ ਕਿਉਂ ਕਾਨੂੰਨ ਨੂੰ ਹੱਥ 'ਚ
ਚਲੋ ਠੀਕ ਆ, ਅੱਗੇ ਆਈਆਂ ਚਿੱਠੀਆਂ
ਆਪਣੀ ਮਰਜ਼ੀ ਨਾਲ ਕੱਢੇ ਚੌਰਸ ਪਲਾਟ ਕੱਟ ਕੱਟ ਕੇ ਨਹੀਂ ਕੀਤੀਆਂ।
ਨਕਸ਼ੇ ਨਾ ਬਣੇ ਭਾਜੀ।
ਕਿਉਂ ਜ਼ਿਆਦਾ ਤੁਸੀਂ ਬਣੇ? ਨਹੀਂ ਚਲੋ, ਇਹ ਕੋਈ ਹੈ ਨਹੀਂ ਕੋਈ ਮਤਲਬ ਇਹ।
ਨਾਮ ਕੀ ਤੁਹਾਡਾ? ਬਲਦੇਵ। ਬਲਦੇਵ ਜੀ, ਤੁਹਾਨੂੰ ਪਤਾ ਵੀ ਹਾਈ ਕੋਰਟ ਕੇਸ ਚੱਲਣ ਡਿਆ ਤੇ ਤੁਸੀਂ ਨਜਾਇਜ਼ ਸਾਰੀ ਕਰਨ ਦੇ ਸਾਰੀ, ਤੁਸੀਂ ਨਜਾਇਜ਼ ਸਾਰੀ ਕਰਦੇ, ਤੁਹਾਨੂੰ ਪਤਾ?
ਨਹੀਂ, ਉਦੋਂ ਤੋਂ ਆਖਿਆ ਹੀ ਨਾ ਬੜੇ ਆ।
ਅਸੀਂ ਤੁਹਾਨੂੰ ਕਿਹਾ ਅਸੀਂ ਤੁਹਾਨੂੰ ਕਿਹਾ ਵੀ ਹਾਈ ਕੋਰਟ ਤੋਂ ਕੋਈ ਉਲੰਘਣਾ ਕਰੋ, ਤੁਸੀਂ ਹਾਈ ਕੋਰਟ ਦੀ ਉਲੰਘਣਾ ਕਰਨ ਦੇ ਜੇ। ਆਪਣਾ ਇਹਦਾ ਬਣਾ ਲਓ ਮੂਵੀ ਨਾ ਇਹਦਾ ਕਰੋ।
ਥੋੜੇ ਪਿਛਾਂ ਪਿਛਾਂ ਹੋ ਪਿਛਾਂ।
ਹਾਈ ਕੋਰਟ ਆਪਣਾ ਗਲਤ ਕੰਮ ਨਾ ਕਰੋ, ਹਾਈ ਕੋਰਟ ਨੂੰ ਆਪਣਾ ਕਾਨੂੰਨ ਹੱਥਾਂ 'ਚ ਨਾ ਲਓ।
ਹਰਪ੍ਰੀਤ ਜੀ, ਮਾੜਾ ਜਿਹਾ ਪਛਾਣ ਜੇ।
ਕੋਈ ਬਾਬੇ ਆ ਕੇ
ਤੁਹਾਨੂੰ ਬੀੜੋ ਸਾਹਿਬ ਇੱਥੇ ਸਮਝਾ ਕੇ ਵੀ ਗਏ ਸੀ ਵੀ ਚੋਣ ਜਾਬਤਾ ਤੇ ਚੋਣ ਜਾਬਤੇ 'ਚ ਕੋਈ ਵੀ ਤੁਸੀਂ ਸਾਰੀ ਨਹੀਂ ਇੱਥੇ ਕਰਨੀ, ਜੋ ਸਰਕਾਰ ਦਾ ਫੈਸਲਾ ਹੋਊ ਬਾਅਦ 'ਚ ਉਹ ਤੁਹਾਨੂੰ ਸੁਣਾਇਆ ਜਾਊਗਾ।
ਸੁਣਾਇਆ ਜਾਊਗਾ।
ਪੰਦਰਾਂ ਦਿਨਾਂ ਦਾ ਤੁਹਾਡੇ ਤੋਂ ਟਾਈਮ ਹੀ ਲਿਆ ਸੀ ਤੇ ਤੁਸੀਂ ਮੁੜ ਕੇ ਆ ਸਾਰੀਆਂ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ।
ਉਹਨਾਂ ਦਾ ਅਗਲਿਆਂ ਦਾ ਵੇਖੋ ਆਪਣਾ ਹਾਈ ਕੋਰਟ ਦਾ ਮੈਟਰ ਹੈ। ਹੈਲੋ, ਲਾਈਟ ਇਹਨਾਂ ਕਿੱਦਾਂ ਲੜੀ ਹੈ ਸਮਝ ਆਉਂਦੀ।
ਹਾਂਜੀ,
ਹੈਲੋ।
ਹੂੰ ਹੋ ਜੀ।
ਜੋ ਫੈਸਲਾ ਉਹਦੇ ਮੁਤਾਬਕ।
ਹਾਈ ਕੋਰਟ ਦਾ ਫੈਸਲਾ ਤੇ ਆ ਲੈਂਦੋ ਸਰਕਾਰ ਦਾ
ਤੁਹਾਨੂੰ ਤਾਂ ਟਾਈਮ ਵੀ ਦਿੱਤਾ ਸੀ ਵੀ ਤੁਸੀਂ ਵੇਟ ਕਰੋ, ਜੋ ਤੋਂ ਫੈਸਲਾ ਹੋਊ ਉਹਦੇ ਮੁਤਾਬਕ ਤੁਹਾਨੂੰ ਦੱਸ ਕੇ ਜਾਵਾਂਗੇ।
ਤੁਹਾਡਾ ਵੀ ਨੁਕਸਾਨ ਹੈ, ਕਿੰਨੇ ਤੁਸੀਂ ਚਲੋ ਪੈਸੇ ਲਾ ਕੇ ਤੇ ਆਏ ਤੋਂ ਸਸਤਾਈ ਹੈ, ਇਹ ਤੇ ਚਲੋ ਹੁਣ ਬੋਲੀਆਂ ਵੀ ਆਈਆਂ ਵਾ।
ਇਹਨਾਂ ਦਾ ਮਾਨਯੋਗ ਹਾਈ ਕੋਰਟ ਕੇਸ ਚੱਲਣ ਡਿਆ ਤੇ ਇਹਨਾਂ ਨੂੰ ਦੇਖਿਆ ਕਿ ਇਹਨਾਂ ਕੋਡ ਆਫ ਕੰਡਕਟ ਇਲੈਕਸ਼ਨ ਦੌਰਾਨ ਇਹਨਾਂ ਨੇ ਜਿਹੜਾ ਨਜਾਇਜ਼ ਉਸਾਰੀ ਕੀਤੀ ਆ, ਇਹਨਾਂ ਨੂੰ ਸਮਝਾਇਆ ਕਿ ਮਾਨਯੋਗ ਹਾਈ ਕੋਰਟ ਦੇ ਕੋਈ ਹੁਕਮਾਂ ਦੀ ਉਲੰਘਣਾ ਨਾ ਕੀਤੀ ਜਾਵੇ।
ਇਹ ਕਿੰਨਾ ਥਾਂ ਜਿਹੜਾ ਜੀ?
ਇਹ ਥਾਂ ਢਾਈ ਕਿੱਲੇ ਆ ਜੀ।
ਕੀ ਮਸਲਾ ਜੀ ਇਹਦਾ ਪੁਰਾਣਾ ਚੱਲਦਾ ਹੁੰਦਾ?
ਇਹ ਮਸਲਾ ਪੁਰਾਣਾ ਚੱਲਦਾ ਆ ਰਿਹਾ ਜੀ।
ਕੱਟੇ ਪਏ
ਇਹਦਾ ਇਹਨਾਂ ਵਿੱਚੋਂ ਹਾਈ ਕੋਰਟ ਗਿਆ ਸੀ ਮੁਖਤਾਰ ਸਿੰਘ, ਤੇ ਹਾਈ ਕੋਰਟ ਨੇ ਸਾਡੇ ਡਿਪਾਰਟਮੈਂਟ ਦੇ ਐਫਸੀ ਸਾਹਿਬ ਨੂੰ ਫੈਸਲਾ ਕਰਨ ਵਾਸਤੇ ਕਿਹਾ ਤੇ ਇਹਨਾਂ ਨੂੰ ਅੱਜ ਤੋਂ ਇਲੈਕਸ਼ਨ ਤੋਂ ਪਹਿਲਾਂ ਹੀ ਆਏ ਤੇ ਇਹਨਾਂ ਨੂੰ ਕਿਹਾ ਕੋਈ ਵੀ ਨਜਾਇਜ਼ ਉਸਾਰੀ ਨਾ ਕਰੋ, ਮੈਂ ਹੁਕਮਾਂ ਦੀ ਵੇਟ ਕਰੋ। ਪਰ ਇਹਨਾਂ ਜਿਹੜਾ ਕੋਈ ਵੀ ਜਿਹੜਾ ਹੁਕਮਾਂ ਦੀ ਵੇਟ ਨਹੀਂ ਕੀਤੀ ਤੇ ਚੋਣ ਜਾਬਤੇ ਜਾ ਤੇ ਇਹਨਾਂ ਸ- ਸਮੇਂ ਦੌਰਾਨ ਜਿਹੜੀ ਚਾਰਾਂ ਪੰਜਾਂ ਦਿਨਾਂ ਚ ਉਸਾਰੀ ਕੀਤੀ ਹੈ ਨਜਾਇਜ਼ ਸਾਰੀ।
ਇਹ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਇਹ ਆਪਾਂ ਡਿਪਾਰਟਮੈਂਟ ਨੂੰ ਸਾਰੀ ਬਣਾ ਕੇ ਲਿਖਾ ਪੜ੍ਹੀ ਕਰਕੇ ਡਿਪਾਰਟਮੈਂਟ ਨੂੰ ਲਿਖ ਦਿੰਦੇ ਹਾਂ ਜੀ।
ਇੱਥੇ ਕਿੰਨੇ ਕੁ ਪਲਾਟ ਜਿਹੜੇ ਵਲੇ ਗਏ ਕਿ ਸਾਰੇ ਟੋਟਲੀ ਵਲੇ ਗਏ ਨੇ?
ਨਹੀਂ, ਹਜੇ ਤਾਂ ਸਾਰੀ ਕਾਫੀ ਹੋਈ ਆ ਜੀ, ਤੇ ਪਰ ਆਪਾਂ ਹੁਣ ਗਿਣਤੀ ਕਰਦੇ ਆ, ਜੇਈ ਸਾਹਿਬ ਕਰਨਗੇ ਗਿਣਤੀ ਇਹਦੀ।
ਹਾਂ, ਇਹਦਾ ਮਸਲਾ ਚੱਲਦਾ ਰਿਹਾ ਪਿਛਲੇ ਸ- ਸਮੇਂ ਤੋਂ ਚੱਲਦਾ ਹੁੰਦਾ ਵੀ ਸਲਾਹ ਸਤਾਹਠ ਪਲਾਟ ਜਿਹੜੇ ਦਿੱਤੇ ਗਏ ਸਾਨੂੰ ਚੰਨੀ ਸਰਕਾਰ ਵੇਲੇ।
ਹਾਂਜੀ, ਇਹ ਦੋ ਹਜ਼ਾਰ ਇੱਕੀ 'ਚ ਦਿੱਤੇ ਗਏ ਜੀ।
ਹਾਂਜੀ।
ਉਸ ਤੋਂ ਬਾਅਦ ਇਹ ਪਾਰਟੀ ਹਾਈ ਕੋਰਟ ਚਲ ਗਈ ਜੀ।
ਹੂੰ।
ਹਾਈ ਕੋਰਟ ਨੇ ਫੈਸਲਾ ਕਰਤਾ, ਇਹ ਡਿਪਾਰਟਮੈਂਟ ਫੈਸਲਾ ਲਊਗਾ ਮਹਿਕਮੇ ਦੇ ਐਫਸੀ ਜੀ। ਤੇ ਐਫਸੀ ਸਾਹਿਬ ਵੱਲੋਂ ਕੋਈ ਫੈਸਲਾ ਨਹੀਂ ਹੋਇਆ ਜੀ।
ਕੇਸ ਚੱਲਣ ਡਿਆ ਜੀ?
ਕੇਸ ਚੱਲਣ ਡਿਆ। ਹਾਂਜੀ, ਬਿਲਕੁਲ ਜੀ, ਚੱਲਦਾ ਪਿਆ ਜੀ।
ਮਤਲਬ ਕੇਸ ਚੱਲਦਾ ਪਿਆ, ਇਹਨਾਂ ਨੂੰ ਪਲਾਟ ਕੋਈ ਨਹੀਂ ਅਲਾਟ ਹੋਇਆ ਹਾਲੇ।
ਨਹੀਂ ਜੀ, ਨਹੀਂ ਜੀ, ਕੇਸ ਚੱਲਣ ਡਿਆ ਜੀ ਹਾਈ ਕੋਰਟ 'ਚ।
ਮੁੜ ਕੇ ਜਿਹੜੀ ਆਪਾਂ ਇਹ ਉਸਾਰੀ ਜਿਹੜੀ ਕੀਤੀ ਢਾਈ ਜਾਊਗੀ ਉੱਧਰੋਂ।
ਇਹ ਜੋ ਵੀ ਸਰਕਾਰ ਹੁਕਮ ਕਰੂਗੀ ਜੀ, ਆਪਾਂ ਸਾਰਾ ਮਸਲਾ ਸਰਕਾਰ ਦੇ ਧਿਆਨ 'ਚ ਲਿਆ ਦਾਂਗੇ ਜੀ।
ਓਕੇ।
ਸਿੰਘ ਜੀ, ਪਿੰਡ ਠੱਟਾ।
ਕਿਹੜਾ ਪਿੰਡ ਜੇ? ਅੱਜ ਤੁਹਾਡੇ ਕੋਲ ਬ- ਬਲਾਕ ਦੇ ਪਹੁੰਚੇ ਅਧਿਕਾਰੀ, ਕੀ ਤੁਹਾਨੂੰ ਵਾਰਨਿੰਗ ਦੇ ਕੇ ਗਏ ਪਲਾਟ ਖਾਲੀ?
ਬਾਹਰ ਨਹੀਂ ਗਏ, ਇਹੋ ਦੇ ਕੇ ਗਏ ਵੀ ਰੁਕ ਜਾਓ, ਅਜੇ ਨਾ ਵੜੋ।
ਤੇ ਤੁਸੀਂ ਕੀ ਕਹਿਣਾ?
ਸਾਨੂੰ ਸਰਕਾਰ ਨੇ ਕੱਟ ਕੇ ਦਿੱਤੇ ਆ, ਸਾਡੇ ਕੋਲ ਸੰਦਾਂ ਨੇ, ਰਜਿਸਟਰੀਆਂ ਨੇ, ਤਾਂ ਦੇ ਵਲਨੇ ਹੀ ਵਲਨੇ ਆ।
ਕਦੋਂ ਦੇ? ਹੂੰ। ਕਿੰਨੇ ਕੁ ਪਲਾਟ ਜਿਹੜੇ ਕੱਟ ਕੇ ਦਿੱਤੇ ਸੀ ਉਦੋਂ?
ਸਤਾਹਠ ਪਲਾਟ ਆ ਜੀ।
ਅੱਛਾ।
ਹਾਂ, ਵਲੇ ਗਏ ਆ, ਵੇਖੋ ਤੁਹਾਡੇ ਸਾਹਮਣੇ ਆ, ਕੋਈ ਪੰਜੀ ਤੀਹ ਵਲੇ ਗਏ ਆ, ਕੁਝ ਰਹਿੰਦੇ ਆ,
ਤੇ ਕਿੰਨੇ ਵਲੇ ਗਏ ਹੁਣ ਤੱਕ?
ਅੱਛਾ।
ਵਲੀ ਦੇ ਜਾਂਦੇ ਰੋਜ਼ ਦੇ ਰੋਜ਼।
ਤੇ ਜਿਵੇਂ ਹੁਣ ਅੱਜ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੀ?
ਅਸੀਂ ਆਪਣਾ ਵਲੀ ਚੱਲਾਂਗੇ, ਕੰਮ ਜਾਰੀ ਰੱਖਾਂਗੇ।
ਕੰਮ ਜਾਰੀ ਜਿੱਦਾਂ ਵੇਖੋ ਜੀ, ਮਹਿਕਮਾ ਕਹਿ ਕੇ ਗਿਆ ਕਿ ਹਾਈ ਕੋਰਟ ਦਾ ਫੈਸਲਾ ਹੋਣ ਵਾਲਾ ਹੈ, ਕੀ ਉਹ ਫੈਸਲੇ ਨੂੰ ਉਡੀਕਿਆ ਜਾਊਗਾ ਕਿ ਨਹੀਂ?
ਹਾਂ, ਹਾਂਜੀ ਹਾਂਜੀ। ਨਹੀਂ, ਫੈਸਲਾ ਸਾਡੇ ਹੱਕ 'ਚ ਹੋਇਆ ਵਾ, ਅੱਗੇ ਮਿਲੇ ਸਾਨੂੰ ਸੰਦਾਂ ਮਿਲ ਗਈਆਂ ਨੇ, ਰਜਿਸਟਰੀਆਂ ਮਿਲ ਗਈਆਂ ਨੇ, ਆਹ ਵਲੀ ਜਾਣੇ ਆ। ਚਲੋ ਜੋ ਹੋਊ ਅੱਗੋਂ ਵੇਖੀ ਜਾਊ।
ਇਹਨਾਂ ਹੀ ਦਿੱਤੇ ਆ ਜੀ, ਇਹਨਾਂ ਹੀ ਦਿੱਤੇ ਆ, ਇਹਨਾਂ ਲਿਖ ਕੇ ਦਿੱਤੇ ਆ।
ਹਾਂ ਹਾਂ, ਇਹਦੇ ਸੇ ਆ ਸਭ ਕੁਝ ਹੋਇਆ ਵਾ।
ਹਾਂਜੀ ਹਾਂਜੀ, ਇਹਨਾਂ ਨੇ ਲਿਖ ਕੇ ਦਿੱਤਾ। ਹਾਂਜੀ ਹਾਂਜੀ, ਇਹ ਠੱਠੇ ਪਿੰਡ ਤੋਂ ਜੀ ਪਲਾਟ ਕੱਟੇ ਗਏ ਆ ਜੀ ਪੰਜ ਪੰਜ ਮਰਲੇ, ਤੇ ਸਾਡਾ ਮੇਰਾ ਪਲਾਟ ਵੀ ਹੈਗਾ ਜੀ, ਮੇਰਾ ਗਾੜੀ ਥੋੜ੍ਹਾ ਗਾੜੀ।
ਤੁਹਾਡਾ ਪਲਾਟ ਹੈਗਾ?
ਤੇ ਬਾਕੀ ਇਹ ਆ ਵੀ ਇਹਨਾਂ ਨੇ ਕੱਟ ਕੇ ਦਿੱਤੇ ਨੇ ਪਲਾਟ, ਠੀਕ ਹੈ ਜੀ। ਤੇ ਬਾਕੀ ਚਲੋ ਅਸੀਂ ਮਤਲਬ ਡੈਮ ਵਲਣਾ, ਤੇ ਇਹ ਬੀਡੀਓ ਸਾਹਿਬ ਨੇ ਟਾਈਮ ਵੀ ਦਿੱਤਾ ਸੀ, ਚਲੋ ਜਿੰਨੇ ਦਿਨਾਂ ਦਾ ਦਿੱਤਾ ਸੀ, ਤੇ ਹੁਣ ਆਏ ਨੇ ਤੇ ਆਣ ਕੇ ਮਤਲਬ ਦਾਬੇ ਸ਼ਾਬੇ ਮਾਰਦੇ ਫਿਰਦੇ ਆ। ਬਾਕੀ ਦਾਬੇ ਸ਼ਾਬੇ ਨਾਲ ਥੋੜ੍ਹੀ ਕੋਈ ਗੱਲ ਬਣਨੀ ਆ, ਠੀਕ ਹੈ ਜੀ। ਤੇ ਇਹਨਾਂ ਦੀ ਵੀਡੀਓ ਬਣੀ ਪਈ, ਇਹਨਾਂ ਨੇ ਆਖਿਆ ਤੁਸੀਂ ਆਪਣੇ ਵੱਲੋਂ ਜਿਸ ਤਰ੍ਹਾਂ ਵੀ ਤੁਹਾਡੇ ਵਾਲੇ ਜਾਂਦੇ ਤੁਸੀਂ ਆਪਣਾ ਵਲ ਕੇ ਕੰਮ ਨਿਬੇੜੋ।
ਇਹ ਕਿੰਨੇ ਪਲਾਟ ਨੇ?
ਇਹ ਸਤਾਹਠ ਪਲਾਟ ਹੈ ਜੀ।
ਤੇ ਇਹਨਾਂ ਦਾ ਕੋਈ ਕੇਸ ਵੀ ਚੱਲਣ ਡਿਆ ਵੀਡੀਓ ਦੇ ਕਹਿੰਦੇ,
ਨਹੀਂ ਜੀ, ਇਹ ਕੇਸ ਅਸੀਂ ਕੀਤਾ ਵਾ, ਇਹਨਾਂ ਨੇ ਥੋੜ੍ਹੀ ਕੀਤਾ ਸਾਡੇ ਤੇ।
ਤੇ ਕੇਸ ਦੀ ਕੋਈ ਸੁਣਵਾਈ ਹੋਈ ਉਦੋਂ ਦੀ? ਕੀ
ਹਾਂ, ਕੀਤਾ, ਰਿਟ ਕੀਤੀ ਹੈ।
ਨਾ ਨਾ ਜੀ ਨਾ, ਅਸੀਂ ਕੀਤੀ ਹੈ ਰੇਟ, ਅਸੀਂ ਪਾਈ ਹੈ।
ਨਹੀਂ ਕੇਸ ਚੱਲਦਾ ਪਿਆ ਹਲੇ ਵੀ?
ਹਾਂਜੀ, ਕੇਸ ਸਾਡਾ ਅਸੀਂ ਕੀਤਾ ਇਹਨਾਂ ਦੇ, ਆਂਦੇ ਸਾਨੂੰ ਲਿਖ ਕੇ ਦਿਓ ਵੀ ਵਾਪਸੀ ਲੈ ਲਓ ਕੇਸ।
ਸਾਨੂੰ ਹਾਈ ਕੋਰਟ ਵੱਲੋਂ ਵੀ ਆਰਡਰ ਹੋਏ ਆ ਵੀ ਜਾਓ ਜਾ ਕੇ ਵਲੋ ਤੁਸੀਂ।
ਹਾਈ ਕੋਰਟ ਚੋਂ, ਹਾਈ ਕੋਰਟ ਦੇ ਵਿੱਚੋਂ ਆਰਡਰ ਹੋਏ ਸਾਨੂੰ, ਸਾਰਾ ਕੁਝ ਹੋਇਆ ਪਿਆ ਵਾ, ਠੀਕ ਹੈ ਜੀ।
ਜਿਵੇਂ ਅੱਜ ਉਹ ਵਾਰਨਿੰਗ ਦੇ ਕੇ ਗਏ, ਤੁਸੀਂ ਆਪਣੀ ਉਸਾਰੀ ਬੰਦ ਕਰ ਦੋਗੇ ਕਿ ਨਹੀਂ ਕਰੋਗੇ, ਕਿ ਚੱਲਦੀ ਰਹੂਗੀ?
ਨਹੀਂ ਜੀ, ਅਸੀਂ ਕਿਉਂ ਬੰਦ ਕਰਾਂਗੇ ਜੀ, ਸਾਨੂੰ ਕੋਈ ਬੰਦ
ਅਸੀਂ
ਜੇ ਉਹ ਮੰਨ ਲਾ
ਕਰਨ ਦੀ ਲੋੜ ਹੀ ਨਹੀਂ ਹੈ ਜੀ।
ਚੱਲਦੀ ਰੱਖਾਂਗੇ, ਜਾਰੀ ਰੱਖ।
ਪ੍ਰਸ਼ਾਸਨ ਢਾਉਣ ਆਉਂਦਾ ਵਾ,
ਅਸੀਂ ਜਾਰੀ ਰੱਖਾਂਗੇ ਜੀ, ਸਾਨੂੰ ਹਾਈ ਕੋਰਟ 'ਚੋਂ ਸਾਰਾ ਕੁਝ ਸਾਡੇ ਕੋਲ ਹੈ ਜੀ।
ਜੇ ਪ੍ਰਸ਼ਾ ਪ੍ਰਸ਼ਾਸਨ ਕਰੋਗੇ ਤੁਸੀਂ?
ਸੰਦਾਂ ਜੀ। ਨਹੀਂ ਜੀ, ਢਾਉਣ ਕਿਸ ਤਰ੍ਹਾਂ ਦੇਵਾਂਗੇ ਜੀ, ਕਦੀ ਵੀ ਨਹੀਂ। ਪੰਚਾਇਤ ਆ ਜੀ, ਜਿਹੜਾ ਮਰਜ਼ੀ ਆ ਜਾਏ ਜੀ, ਕਦੀ ਵੀ ਨਹੀਂ।